ਜੀ, ਕੀ ਹਾਲ ਚਾਲ ਨੇ ਜੀ? ਇਸ ਟਾਈਮ ਤੇ 9:28 ਮਿੰਟ ਹੋ ਚੁੱਕੇ ਨੇ। ਬਰੇਟਾ ਸ਼ਹਿਰ ਦੇ ਤੁਸੀਂ ਦੇਖ ਰਹੇ ਹੋ ਹਾਲਾਤ। ਇਹ ਸਾਹਮਣੇ ਜਿਹੜੇ ਲਾਈਟਾਂ ਦੇਖ ਰਹੇ ਹੋ, ਦੂਰ ਨਹੀਂ ਹੈ ਜੀ। ਇਸ ਟਾਈਮ ਤੇ ਇੱਧਰੋਂ ਜੋ ਆਪਾਂ ਸਾਈਡ ਦਿਖਾ ਰਹੇ ਹਾਂ ਤੁਹਾਨੂੰ, ਇਹ ਸਾਡਾ ਬਹਾਦਰਪੁਰ ਪਿੰਡ ਹੈ ਜੀ। ਸਭ ਬਹਾਦਰਪੁਰ ਸ਼ਹਿਰ ਪਿੰਡ ਦੀ ਲਾਈਟ ਜਮੀ ਬਿਲਕੁਲ ਗੁੱਲ ਹੈ ਜੀ। ਇਹ ਸਾਹਮਣੇ ਜਿਹੜੀਆਂ ਲਾਈਟਾਂ ਦੇਖ ਰਹੇ ਹੋ, ਬਰੀਕ ਬਰੀਕ ਕੈਮਰੇ ਦੀਆਂ ਲਾਈਟਾਂ ਚੱਲ ਰਹੀਆਂ ਨੇ ਜੀ। ਆਹ ਸਾਡੇ ਘਰ ਦੀ ਸਟਰੀਟ ਲਾਈਟ ਹੈ, ਇਹ ਵੀ ਬਿਲਕੁਲ ਬੰਦ ਹੈ ਜੀ। ਤੁਸੀਂ ਦੇਖ ਸਕਦੇ ਹੋ, ਆਪਣੇ ਵੀ ਬਿਲਕੁਲ ਘੁੱਪ ਹਨੇਰਾ ਜੀ, ਲਾਈਟਾਂ ਸ਼ਾਈਟਾਂ ਸਭ ਬੰਦ ਨੇਗੀਆਂ। ਆਹ ਦੇਖੋ ਜੀ। ਤੇ ਇਹ ਜਿਹੜਾ ਤੁਹਾਨੂੰ ਅਸੀਂ ਸਾਈਡ ਦਿਖਾ ਰਹੇ ਹਾਂ, ਇਹ ਬਰੇਟਾ ਆਹ ਬਹਾਦਰਪੁਰ ਪਿੰਡ ਹੈ ਜੀ। ਬਿਲਕੁਲ ਲਾਈਟਿੰਗ ਸਾਰੀ ਬੰਦ ਹੈ ਜੀ। ਤੇ ਆਹ ਸਾਹਮਣੇ ਜਿੱਥੇ ਉਹ ਸਾਹਮਣੇ ਲਾਈਟ ਚੱਲੀ ਜਾ ਰਹੀ ਹੈ ਜੀ, ਲੰਘ ਰਹੀ ਹੈਗੀ, ਉਹ ਆ ਗਿਆ ਸਾਡਾ ਵੱਡਾ ਪੁਲ ਜੀ। ਇੱਥੇ ਪੈਟਰੋਲ ਪੰਪ ਆ, ਪੈਟਰੋਲ ਪੰਪ ਵੀ ਬਿਲਕੁਲ ਬੰਦ ਹੈ ਜੀ। ਟਾਈਮ ਨਾਲ 8 ਕੁ ਵਜੇ ਲਾਈਟਾਂ ਫਾਈਟਾਂ ਬੰਦ ਕਰਤੀਆਂ ਸੀ। ਕੋਈ ਵੀ ਸ਼ਹਿਰ ਦੀ ਸਟਰੀਟ ਲਾਈਟ ਨਹੀਂ ਚੱਲ ਰਹੀ ਹੈਗੀ ਇਸ ਟਾਈਮ ਤੇ। ਮੈਂ ਤੁਹਾਨੂੰ ਸਾਡੇ ਬਰੇਟਾ ਸ਼ਹਿਰ ਦਾ ਵਿਊ ਦਿਖਾਉਣਾ ਗਾ। ਇਹ ਆ ਚੈੱਕ ਕਰੋ ਜੀ, ਇਹ ਜਿੱਧਰ ਹੁਣ ਆਪਣਾ ਕੈਮਰਾ ਚੱਲ ਰਿਹਾ ਜੀ, ਇਹ ਬਰੇਟਾ ਸਾਡਾ ਸ਼ਹਿਰ ਹੈ ਜੀ। ਉਹ ਵੀ ਕੋਈ ਟਾਵੀਂ ਟਾਮੀ ਉਹੀ ਗੱਲ ਆ ਜਾਂਦੀ ਹੈ, ਬੇਸਤਰੇ ਲੋਕ ਹੋਣਗੇ ਜਿਨ੍ਹਾਂ ਨੂੰ ਇਹ ਚੀਜ਼ ਬਾਰੇ ਨਹੀਂ ਪਤਾ ਹੈਗਾ। ਲਾਈਟਾਂ ਨਹੀਂ ਬੰਦ ਕਰੀਆਂ ਹੈਗੀਆਂ, ਬਿਲਕੁਲ ਬਲੈਕ ਆਊਟ ਆ ਜੀ ਸ਼ਹਿਰ। ਤੁਸੀਂ ਦੇਖ ਸਕਦੇ ਹੋ, ਬੱਤੀ ਸਾਰੇ ਸ਼ਹਿਰ ਦੀ, ਸਾਰੇ ਬਹਾਦਰਪੁਰ ਦੀ ਗੁੱਲ ਹੈ ਜੀ, ਕਿਉਂਕਿ ਰਾਜਸਥਾਨ ਦੇ ਵਿੱਚ ਹੁਣੇ ਹੁਣੇ ਹੂਟਰ ਵੱਜਿਆ ਹੈਗਾ ਤੇ ਲਾਈਟਾਂ ਲੂਟਾਂ ਸਭ ਬੰਦ ਨੇ ਉੱਥੇ ਜੀ, ਤੁਸੀਂ ਦੇਖ ਸਕਦੇ ਹੋ। ਤੇ ਚਾਨਣੀ ਰਾਤ ਆ ਜੀ ਅੱਜ।